ਪਹਿਲਾਂ ਜਦੋਂ ਰਿਆਸਤ ਕੈਮਸੀ ਇੱਥੇ ਦੀ ਦੇਸ਼ ਦੀ ਵੰਡ ਤੋਂ ਪਹਿਲਾਂ ਤਾਂ ਨਾਬਾਡੇ ਜਿਹੜਾ ਜਿ ਮਨਾਇਆ ਜਾਂਦਾ ਸੀ ਉਹਦੇ ਵਿੱਚ ਜਿੰਨੇ ਵੀ ਸ਼ਹਿਰ ਦੇ ਇਲਾਕੇ ਦੇ ਮੋਹਤ ਪਰਜਣ ਹੁੰਦੇ ਸਭ ਨੂੰ ਸ਼ਾਮਲ ਕੀਤਾ ਜਾਂਦਾ ਸੀਗਾ ਤੇ ਪਰ ਬਹੁਤ ਸਾਲਾਂ ਤੋਂ ਇਹ ਜਿਹੜਾ ਜੀ ਰੀਤ ਬੰਦ ਹੋ ਗਈ ਤੇ ਇਹਨੂੰ ਦੁਬਾਰਾ ਸ਼ੁਰੂ ਕਰ ਰਹੇ ਆ ਨਾਬਾਡੇ ਜਿਹੜਾ ਹੈ ਇਹ ਸ਼ਾਹੀ ਪਰਿਵਾਰ ਵੱਲੋਂ ਮਹਾਰਾਜਾ ਬੀਤੀ ਸਿੰਘ ਜੀ ਉਹਦੇ ਪਰਿਵਾਰ ਵੱਲੋਂ ਇਹ ਕੋਸ਼ਿਸ਼ ਕੀਤੀ ਹੈ ਮੈਂ ਤਾਂ ਨਾਲ ਸਹਿਯੋਗ ਕਰ ਰਹੇ ਆ ਤੇ ਅਸੀਂ ਜਿਹੜਾ ਜੀ 9 ਤਰੀਕ ਨੂੰ ਆ ਨਾਬਾਡੇ ਅੱਜ 7 ਤਰੀਕ ਐ 7 ਤੇ 8 ਤਰੀਕ ਨੂੰ ਦੋ ਦਿਨ ਅਸੀਂ ਸਰਕੂਲਰ ਰੋਡ ਦੀ ਜਿਹੜੀ ਰੋਡ ਆ ਬਾਹਰਲੀ ਨਾਬਾ ਦੀ ਇਹਦੀ ਸਫਾਈ ਅਭਿਆਨ ਸ਼ੁਰੂ ਕਰਕੇ ਅਸੀਂ ਨਾਬਾ ਦੇ ਜਿਹੜਾ ਮਨਾ ਰਹੇ ਕਿਉਂਕਿ ਨਾਬਾ ਸ਼ਹਿਰ ਆਪਣਾ ਸ਼ਹਿਰ ਪਰ ਅਸੀਂ ਨਾਬਾ ਨੂੰ ਸਾਫ਼ ਕਰਨਾ ਚਾਹੁੰਦੇ ਹਾਂ ਜੀ ਅਸੀਂ ਲਗਾਤਾਰ ਪਿਛਲੇ ਡੇਢ ਦੋ ਸਾਲ ਤੋਂ ਲੱਗੇ ਹੋਈਆਂ ਹਨ ਸ਼ਹਿਰ ਦੇ ਅੰਦਰ ਕਾਫੀ ਇੰਪਰੂਵਮੈਂਟ ਆ ਗਈ ਹੈ ਜਿਹੜੀ ਹੈ ਸ਼ਹਿਰ ਦੇ ਬਾਹਰਲੇ ਪਾਸੇ ਕਾਫੀ ਗੰਦ ਨਜ਼ਰ ਆਉਂਦਾ ਜੀ ਇਹ ਇਹ ਕੂੜਾ ਸਾਡਾ ਹੀ ਆ ਜੀ ਅਸੀਂ ਅਗਰ ਕੰਟਰੋਲ ਕਰ ਲਈਏ ਤਾਂ ਨਾਬਾ ਸਾਫ਼ ਹੋ ਜਾਣਾ ਸੋ ਅੱਜ ਸ਼ਹਿਰ ਦੇ ਜਿੰਨੀ ਆ ਸਮਾਜ ਸੇਵਿਸ ਸਾਮਾ ਨੇ ਜਿੰਨੇ ਵੀ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਨੇ ਅਲੱਗ-ਅਲੱਗ ਜਿਹੜੇ ਵੀ ਸਾਥੀ ਸਾਧ ਦੇਣਾ ਚਾਹਦੇ ਸਭ ਨੂੰ ਇਨਵਾਈਟ ਕੀਤਾ ਹੋਇਆ ਨੇ ਔਰ ਅਸੀਂ ਵੀ ਸਾਰੇ ਇਨਵੋਲਵ ਹੈ ਜੀ ਤੇ ਅੱਜ ਅਸੀਂ ਸਫਾਈ ਭਿਆਨ ਕਰ ਰਹੇ ਹਾਂ ਤੇ ਦੋ ਦਿਨ ਅਸੀਂ ਸਫਾਈ ਭਿਆਨ ਕਰਕੇ ਫਿਰ ਜਿਹੜਾ 9 ਤਰੀਕ ਨੂੰ ਉਹ ਨਾਬਾਡੇ ਜਿਹੜਾ ਅਸੀਂ ਮਨਾਵਾਂਗੇ ਹਰ ਇੱਕ ਸਾਲ ਇਹ ਨਹੀਂ ਵੀ ਇੱਕ ਦਿਨ ਵੀ ਇੱਕ ਦਿਨ ਆਪਾਂ ਸਫਾਈ ਕਰ ਲਈ ਜਾਨੀ ਕਿ ਪੂਰਾ ਸਾਲ ਹੀ ਇਹ ਅਵੇਅਰ ਕਰਾਂਗੇ ਅਸੀਂ ਸਾਰਿਆਂ ਨੂੰ ਘਰ-ਘਰ ਵੀ ਜਾਵਾਂਗਾ ਮੈਂ ਵੀ ਜਾਵਾਂਗਾ ਸ਼ਾਹੀ ਪਰਿਵਾਰ ਵੱਲੋਂ ਵੀ ਬੇਨਤੀ ਹੈ ਕਿ ਨਾਬੇ ਨੂੰ ਆਪਾਂ ਸਾਫ਼ ਕਰਨਾ ਹੈ ਜੀ ਨਾਬੇ ਨੂੰ ਸਾਫ ਸੁਥਰਾ ਸ਼ਹਿਰ ਬਣਾਉਣਾ ਆਪਾਂ ਕਿਉਂਕਿ ਮਹਾਰਾਜਾ ਹੀਰਾ ਸਿੰਘ ਜੀ ਮਹਾਰਾਜਾ ਰਦਮਾ ਸਿੰਘ ਜੀ ਦੀ रियासत ਹੈ ਔਰ ਜਿਹਦਾ ਬਹੁਤ ਵੱਡਾ ਨਾਂਜੂ ਪੂਰੇ ਦੇਸ਼ ਦੇ ਵਿੱਚ ਸੋ ਇਹਨੂੰ ਬਰਕਰਾਰ ਰੱਖਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਆ ਤੁਸੀਂ ਕਿਸ ਤਰ੍ਹਾਂ ਦੇਖਦੇ ਜਿਵੇਂ 2.5 ਸਾਲ ਦਾ ਤੁਹਾਡਾ ਅਫਸਰ ਹੋ ਗਿਆ ਸੋ ਪਹਿਲਾਂ ਸਰਕਾਰਾਂ ਨੇ ਇਹ ਪਹਿਲਾਂ ਵੀ ਡੱਫ ਬਹੁਤ ਹੀ ਚੰਗੀ ਮਟਾਈ ਜਿਹੜੇ ਹੈਗਾ ਕਾਫੀ ਲੋਕ ਬਿਲਕੁਲ ਜੀ ਸਾਡੇ ਪ੍ਰਧਾਨ ਮੈਡਮ ਸ਼ਜਾਤਾ ਚਾਵਲਾ ਜੀ ਪਪੂ ਪੰਕੇ ਜੀ ਉਹਨਾਂ ਦੇ ਹਸਬੰਦ ਤੇ ਸਾਡੀ ਸਾਰੀ ਐਮਸੀ ਜਿੰਨੇ ਸਹਿਰਾਂ ਸਾਡੀ ਟੀਮ ਹੈ ਜੀ ਸਾਡੀ ਇਹ ਕੋਸ਼ਿਸ਼ ਰਹੀ ਹੈ ਮੇਰਾ ਵਿਜ਼ਨ ਰਿਹਾ ਜੀ ਕਿਉਂਕਿ ਮੈਂ ਜਦੋਂ ਐਮਐਲਏ ਬਣਿਆ ਤਾਂ ਮੈਂ ਅੰਦੌਰ ਕਿਉਂਕਿ ਮਹਾਰਾਣੀ ਪ੍ਰੀਤੀ ਸਿੰਘ ਜੀ ਲੋਰਤੋਂ ਨੇ ਅਸੀਂ ਸਾਰੇ ਇੱਕ ਸਲਾਹ ਕਰਕੇ ਅਸੀਂ ਅੰਦੌਰ ਦਾ ਟੂਰ ਵੀ ਕੀਤਾ ਉੱਥੇ ਦੇਖਿਆ ਕਿ ਸਿਸਟਮ ਸਾਰਾ ਕਿਵੇਂ ਚੱਲਦਾ ਤੇ ਉਹਨੂੰ ਅਸੀਂ ਅਡਾਪਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬੇਸ਼ੱਕ ਇਹਦੀ ਇਹ ਦੀ ਸ਼ੁਰੂਆਤ ਆ ਪਰ ਬਹੁਤ ਫਰਕ ਪਿਆ ਜੀ ਤੇ ਪੁਰਾਣੇ ਡੰਪ ਜਿਹੜੇ 21 ਸਾਲਾਂ ਤੋਂ 30 40 40 ਸਾਲਾਂ ਤੋਂ ਡੰਪ ਪਏ ਸੀਗੇ ਪ੍ਰੋਜੈਕਟਾਂ ਨਹੀਂ ਸੀਗਾ ਅਵਾਰਾ ਪਸ਼ਵਾਂ ਦੀ ਬਹੁਤ ਪਰਮਾਰ ਸੀਗੀ ਉਹਦੇ ਵਿੱਚ ਬਹੁਤ ਵੱਡੀ ਖਰਾਬ ਜਿਹੜੀ ਆਈ ਆ ਸਫਾਈ ਜਿਹੜੀ ਹੋਣ ਲੱਗੀ ਆ ਔਰ ਹੁਣ ਜਿਹੜਾ ਨਾਬਾ ਦੇ ਬਾਹਰਲਾ ਏਰੀਆ ਜੀ ਇਹਨੂੰ ਸਾਫ਼ ਕਰਨ ਦੀ ਜ਼ਰੂਰਤ ਆ ਨਾਬਾ ਸ਼ਹਿਰ ਅੰਦਰੋਂ ਤਾਂ ਕਾਫੀ ਹੱਦ ਤੱਕ ਸਾਫ਼ ਹੋ ਗਿਆ ਤੇ ਬਾਕੀ ਸੀਵਰੇਜ ਦਾ ਜਿਵੇਂ ਨਵਾਂ ਪ੍ਰੋਜੈਕਟ ਆ ਗਿਆ ਸ਼ਹਿਰ ਕੋਡ ਦਾ ਤਾਂ ਨਾਬਾ ਬਿਲਕੁਲ ਹੀ ਕਲੀਨ ਹੋ ਜਾਣਾ ਜੀ ਇੱਕ ਨਿਮਾਣੀ ਜੀ ਕੋਸ਼ਿਸ਼ ਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਨਾਬਾ ਨਿਵਾਸੀਆਂ ਨੂੰ ਕਿ ਨਾਬਾ ਤੁਹਾਨੂੰ ਪੁਕਾਰ ਰਿਹਾ ਕਿ ਮੈਂ ਨਾਬਾ ਹਾਂ ਮੈਂ ਤੁਹਾਡਾ ਹਾਂ ਮੈਨੂੰ ਸਾਫ਼ ਰੱਖੋ ਇਹ ਨਾਬਾ ਸਾਫ਼ ਰੱਖਾ ਤਾਂ ਤੁਹਾਦ ਰੋਸਤ ਨਹੀਂ ਸਾਫ ਹੈਗਾ ਤਾਂ ਆਪਾਂ ਬਿਮਾਰੀ ਦੇ ਕਿਰਦਾਗੇ ਲੋਕਾਂ ਨੂੰ ਆਪ ਵੀ ਇਸ ਦੇ ਬਾਰੇ ਨਹੀਂ ਦੇਖੋ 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 ਕੋਈ ਵੀ ਚੀਜ਼ ਹੈ ਜਦੋਂ ਤੱਕ ਲੋਕ ਲਹਿਰ ਨਹੀਂ ਬਣਦੀ ਉਦੋਂ ਤੱਕ ਕਾਮਯਾਬੀ ਨਹੀਂ ਮਿਲਦੀ ਲੋਕਾਂ ਨੂੰ ਇਨਵੋਲ ਹੋਣਾ ਪੈਣਾ ਜੀ ਕਿਉਂਕਿ ਗੰਦ ਕੀਦਾ ਜੀ ਆਪਣਾ ਹੀ ਹੈ ਨਾ ਜੀ ਆਪਣੇ ਘਰਾਂ ਚੋਂ ਆਪਾਂ ਸਭ ਦੇ ਜਿਹੜਾ ਗਾਰਬੇਜ ਹੁੰਦਾ ਜੀ ਅਗਰ ਆਪਾਂ ਨੂੰ ਕੰਟਰੋਲ ਕਰ ਲਿਆ ਗੱਲਾ ਸਪਤਾ ਕੂੜਾ ਆਪਾਂ ਸੈਪਰੇਟ ਸੈਪਰੇਟ ਕਰ ਲਿਆ ਗੱਡੀਆਂ ਆਉਂਦੀਆਂ ਨੇ ਹਰੇਕ ਵਾਰਡ ਦੇ ਵਿੱਚ ਗੱਡੀ ਆਉਂਦੀ ਹੈ ਜਦੋਂ ਗੱਡੀ ਆਉਂਦੀ ਹੈ ਤੁਸੀਂ ਉਹਦੇ ਚ ਪਾ ਦਿਓ ਤੇ ਬਹੁਤ ਈਜ਼ੀ ਹੈ ਜੀ ਪਰ ਇਹਨੂੰ ਅਡਾਪਟ ਕਰਨਾ ਪੈਣਾ ਜੀ ਉਹ ਅਡਾਪ ਨਾ ਦੋਦਰੀ ਫਿਲਮ ਨੂੰ ਕਿਵੇਂ ਦੇਖਦੇ ਹੋ ਜੋ ਨਹੀਂ ਉਹ ਬੀਬੀ ਦੀ ਗੱਲ ਨਹੀਂ ਹੁਣ ਦੇਖੋ ਜੀ ਸਲਮ ਬਣਾਉਣੇ ਜਾਂ ਕਿਸੇ ਦੀ ਭਾਵਨਾ ਠੇਸ ਪਹੁੰਚਾਣੀ ਮੈਂ ਬਿਲਕੁਲ ਇਸ ਜਿਹਦੇ ਹੱਕ ਜਨੀ ਆ ਬਾਕੀ ਇਹ ਹੈ ਕਿ ਜੋ ਵੀ ਤੁਸੀਂ ਕਰੋ ਚੰਗਾ ਕਰੋ ਤਾਂ ਕਿ ਲੋਕਾਂ ਨੂੰ ਕੋਈ ਮਾਰਗਦਰਸ਼ਨ ਮਿਲੇ ਉਹ ਤੋਂ ਕੰਟਰੋਵਰਸੀਅਲੇ ਕੰਮ ਵਿੱਚ ਕੋਈ ਫਾਇਦਾ ਨਹੀਂ ਠੀਕ ਹੈ ਜਿੰਮੇਵਾਰ ਪਰਸਨ ਨੂੰ ਇਸ ਤਰ੍ਹਾਂ ਜੋ ਸਟੇਟਮੈਂਟ ਆ ਜਿਹੜਾ ਕਿੰਦਾ ਕੋਈ ਪਾਲੂ ਚਾਹਦੇ ਨਹੀਂ ਮੈਂ ਤਾਂ ਬੀਬੀ ਨੂੰ ਪਹਿਲਾਂ ਹੀ ਕਹਿ ਗਿਆ ਕਿ ਹਟਿਆ ਕਿ ਤੁਸੀਂ ਮੈਂਬਰ ਪਾਰਲੀਮੈਂਟ ਬਣ ਗਏ ਉਹ ਤਾਂ ਤੁਹਾਨੂੰ ਹੁਣ ਸਿਆਣੇ ਬਣਨਾ ਚਾਹੀਦਾ ਹੈ ਔਰ ਤੁਸੀਂ ਸਾਡੇ ਦੇਸ਼ ਦੀ ਧੀ ਹੋ ਮੈਂਬਰ ਪਾਰਲੀਮੈਂਟ ਬਣ ਗਏ ਹੋ ਇੱਕ ਔਰਤ ਹੋਰੇ ਅਧਿਕਾਰਾ ਤੁਹਾਡਾ ਇੱਕ ਨਾਮ ਹੈ ਤੁਸੀਂ ਜ਼ਿੰਮੇਵਾਰ ਹੋ ਤਾਂ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਕਰਦੇ ਹੋ ਤਾਂ ਚੰਗੀ ਗੱਲ ਨਹੀਂ ਹੈ ਔਰਥੋਨ ਦੇ ਨਾਤੇ ਤੁਹਾਡਾ ਵੀ ਸਰਕਾਰ ਹੋਣਾ ਚਾਹੀਦਾ ਪਰ ਤੁਹਾਡੇ ਵੀ ਕਿਸੇ ਜ਼ਿੰਮੇਵਾਰੀ ਬਣ ਜੇ ਕਿ ਜ਼ਿੰਮੇਵਾਰ ਇੱਕ ਔਰਤ ਹੋਣ ਦੇ ਨਾਤੇ ਤੁਸੀਂ ਵੀ ਕਿਸੇ ਦੀ ਜਿਹੜੀ ਹੈ ਉਹ ਬਰਾਈ ਨਾ ਲੁਕੇਸ਼ ਪੁਗਾਟ ਨੇ ਪਾਵਰ ਦਾ ਜਿਹੜਾ ਹੈਗਾ ਆਪ ਪਾਰਟੀ ਆ ਤੇ ਬੀਜਪੀ ਕਰੀ ਤਾਂ ਪਹਿਲੀ ਸ਼ਾਤ ਅਸੀਂ ਤਾਂ ਉਧਰ ਗਏ ਇਸ ਤਰ੍ਹਾਂ ਦੇਖੋ ਉਹ ਸਾਡੀ ਬੱਚੀ ਜਿਹੜੀ ਹੈ ਜੀ ਵਿਨੇਸ਼ ਫੋਗਾਰ ਬਹੁਤ ਵੱਡਾ ਨਾਂ ਹੈ ਜੀ ਉਹਨਾਂ ਨੇ ਆਪਣੇ ਦੇਸ਼ ਲਈ ਬਹੁਤ ਸਾਰੇ ਤਗਮੇ ਜਿੱਤੇ ਨੇ ਤੇ ਇਹ ਉਹਨਾਂ ਦਾ ਇੰਡੀਵਿਜੂਅਲ ਫੈਸਲਾ ਐਂਡ ਵਿਜੀਅਲ ਫੈਸਲਾ ਉਹਨਾਂ ਨੇ ਕਿ ਕਿ ਜਿਹੜਾ ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਉਹਨਾਂ ਦਾ ਫੈਸਲਾ ਆਪਣਾ ਜੀ ते हर बंदे का अपना अपना फैसला होंगे जी जी उन्होंने पार्टी ज्वाइन की है तो फैसला देखो जिम्मे हो नाभा दिवस तो मैं चाहती थी कि हम सब नाभा मिल के नाभा शहर के लिए कुछ करें तो मुहिम में बहुत लोगों ने पार्ट लिया है स्कूल है और अकेडमीज है बहुत सारे सोशल ग्रुप है तो मैं सबका बहुत शुक्रिया करना चाहती हूँ जैसे आज अभी आपने देखा होगा ये सामने वाली रोड ये स्कूल और एकेडमी के बच्चों ने सुबह आठ बजे से लगे हुए हैं और पूरे रास्ते का सारा कचरा अपने हाथ से उठाकर साफ किया है तो मुझे बहुत खुशी है कि इस तरह से बच्चों में अवेयरनेस आएगी और आ, हम सब मिलकर नाभा को साफ करें प्रेरणा तो मुझे मन हाँ मतलब मैं खुद इंदौर से हूँ और इंदौर इंडिया का सबसे साफ सुथरा शहर है तो मेरी इच्छा है कि उसी तरह से हम नाभा को एक साल में अगले नाभा दिवस तक पंजाब का सबसे साफ सुथरा शहर बना दें कितना प्राउड होता है यहाँ पर जो तो, एक महाराजा की नगरी है आप भी उनमें मुझे उस परिवार से उन्हें ज्यादा ये प्राउड फील होता है कि जब मेरे कहने पे इतने सारे लोग मेरे साथ आ गए हैं नाभा को साफ करने के लिए और मुझे लगता है नाभा की साफ सफाई हम या तो यहाँ की संगत अकेले या सरकार अकेले नहीं कर सकती हम सब मिल एक साथ जुड़ेंगे ना नाभा को साफ करने में तभी हम कर पाएंगे सबसे तो पहला तो मैं इस शाही परिवार का uh, साडे न्यू इनियन पब्लिक सीनियर सेकेंडरी स्कूल नाभा, नाभा फिजिकल अकेडमी वालों धनवाद करा ਕਿ ਜਿਨ੍ਹਾਂ ਨੇ ਇਹਨਾਂ ਸੋਹਣੇ ਪ੍ਰਾਲਾ ਕੀਤਾ ਹੈਗਾ ਸਾਬੇ ਨੂੰ ਸਾਫ਼ ਕਰਨਾ ਜਦੋਂ ਵੀ ਮੈਡਮ ਮਿਲਦੇ ਸੀ ਕਹਿੰਦੇ ਸੀਗੇ ਵੀ ਮੋਹਂਦੋਰ ਤੋਂ ਬਿਲੋਂਗ ਕਰਦੇ ਆ ਵੀਂਦੋਰ ਇੰਡੀਆ ਦਾ ਸਭ ਤੋਂ ਮਤਲਬ ਸੋਨਾ ਸ਼ਹਿਰ ਹੈ ਜਿਵੇਂ ਨਾਬੇ ਨੂੰ ਵੀ ਸੋਨਾ ਅਸੀਂ ਉਹਨਾਂ ਨੂੰ ਹਮੇਸ਼ਾ ਕਹਿੰਦੇ ਸੀ ਮੈਡਮ ਕੋਈ ਉਪਰਾਲਾ ਕਰੋ ਵੀ ਅਸੀਂ ਤੁਹਾਡੇ ਨਾਲ ਉਹ ਕਹਿੰਦੇ ਸੀ ਵੀ ਤੁਹਾਨੂੰ ਪੇਰੈਂਟਸ ਵੀ ਇਸ ਗੱਲ ਨੂੰ ਸਹਿਮਤ ਹੋਣਗੇ ਜੇ ਤੁਸੀਂ ਬੱਚੇ ਬਟ ਮੈਂ ਉਹ ਪੇਰੈਂਟਸ ਦਾ ਵੀ ਥੈਂਕਸ ਕਰਦੀ ਆ ਜਦੋਂ ਅਸੀਂ ਉਹਨਾਂ ਨੂੰ ਕੰਟੈਂਟ ਭੇਜਿਆ ਉਹਨਾਂ ਨੇ ਯੈਸ ਮਤਲਬ ਬੱਚੇ ਨੇ ਯੈਸ ਬੋਲੀ ਤੇ ਅੱਜ ਅਸੀਂ ਸਵੇਰੇ 8 ਵਜੇ ਇੱਥੇ ਬੱਚਾ ਨੂੰ ਲੈ ਕੇ ਆ ਬੱਚਾ ਦੇ ਬੜੇ ਉਤਸ਼ਾਹ ਤੇ ਖੁਸ਼ੀ ਨਾਲ ਸਾਰਾ ਕੰਮ ਕੀਤਾ ਤੇ ਇਹਨੂੰ ਇਹ ਪ੍ਰੈਕਟੀਕਲੀ ਕੰਮ ਵੀ ਕੀਤਾ ਉਹਨੂੰ ਲੱਗਿਆਗਾ ਜਦੋਂ ਬੱਚਾ ਕੋਈ ਤਾਂ ਪ੍ਰੈਕਟੀਕਲੀ ਕਰਦਾ ਹੈ ਨਾ ਤਾਂ ਉਹਨੂੰ ਇਸ ਗੱਲ ਦੀ ਮੋਟੀਵੇਸ਼ਨ ਹੁੰਦੀ ਹੈ ਵੀ ਦੁਆਰਾ ਨਹੀਂ ਉਹ ਕਰੂਗਾ ਮਤਲਬ ਜਿਵੇਂ ਕਚਰਾ 10 ਮਿੰਟ ਹੀ ਯੂਜ਼ ਕਰੂਗਾ ਇਤਨਾ ਦਰਸਾਉ ਨਹੀਂ ਕਰੂਗਾ ਕਿਉਂਕਿ ਬੱਚਿਆਂ ਨੂੰ ਪਤਾ ਲੱਗਿਆ ਵੀ ਇਹ ਚੱਕਣਾ ਕਿੰਨਾ ਔਖਾ ਹੈ ਪਰ ਉਹ ਰੋਜ਼ ਸਵੀਪਰਸ ਨੂੰ ਦੇਖਦੇ ਸੀ ਪਰ ਜਦੋਂ ਅੱਜ ਉਹਨਾਂ ਨੇ ਖਤਰਾ ਸਾਫ਼ ਕੀਤਾ ਤਾਂ ਉਹਨਾਂ ਨੇ ਉਹ ਆਪ ਕਹਿ ਰਹੇ ਸੀ ਮੈਮ ਨੈਕਸਟ ਟਾਈਮ ਅਸੀਂ ਵੀ ਇਸ ਤਰ੍ਹਾਂ ਬਿਲਕੁਲ ਨਹੀਂ ਕਰਾਂਗੇ ਜੇ ਕੋਈ ਸਾਨੂੰ ਦਿਖੇਗਾ ਵੀ ਕੋਈ ਸੁੱਟ ਰਿਹਾ ਹੈ ਤਾਂ ਅਸੀਂ ਉਹਨੂੰ ਵੀ ਰੋਕਾਂ ਕਿਹੜੇ ਕਿਹੜੇ ਸਕੂਲਾਂ سے ਬੱਚੇ ਆਏ ਨੇ ਅਸੀਂ ਜੀ ਨਿਊ ਇੰਡੀਅਨ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਨੱਬਾ ਤੇ ਨੱਬਾ ਫਿਜ਼ੀਕਲ ਅਕੈਡਮੀ ਨਾਲ ਅ ਤਿਸ ਦਾ ਦੇਖਦੇ ਜੇ ਤੁਹਾਨੂੰ ਕੋਈ ਪਤਾ ਹੈ ਕਿ ਮਾਰਕਿਟ ਪਟਿਆਲਾ ਗੇਟ ਕਾਫੀ ਪੁਰਾਣਾ ਹੁੰਦਾ ਸੀ ਇਹ ਤੋਂ ਸਾਰ ਹੋ ਗਿਆ ਹਾਂਜੀ ਬਹੁਤ ਪਹਿਲਾਂ ਨਾਲ ਬਹੁਤ ਇੰਪਰੂਵਮੈਂਟ ਹੈ ਦੇਖੋ ਜੀ ਕੱਲੀ ਸਰਕਾਰ ਨਾਲ ਨੀਣਾ ਕੁਝ ਕਰ ਸਕਦੀ ਸਾਨੂੰ ਵੀ ਇਹ ਨਿਰਦੇ ਲਈ ਆਪ ਦਾ ਯੋਗਦਾਨ ਪਾਉਣਾ ਪਊਗਾ ਹੁਣ ਸਰਕਾਰ ਕੀ ਦੇ ਦੇ ਜਿਵੇਂ ਅੱਜ ਅਸੀਂ ਸਫਾਈ ਕਰਤੀ ਤੇ ਉਸ ਤੋਂ ਬਾਅਦ ਜੇ ਤੁਸੀਂ ਅਸੀਂ ਕੱਲ ਤੱਕ ਦੇਖਾਂਗੇ ਆ ਕੇ ਫਿਰ ਵੀ ਕੁਝ ਲੋਕ ਸਿੱਟਣਗੇ ਰੈਪਰਸ ਇਹ ਤਾਂ ਸਾਰਿਆਂ ਨੂੰ ਅਵੇਅਰ ਹੋਣਾ ਪਊਗਾ ਅਵੇਅਰ ਕਰਨਾ ਪਊਗਾ ਸਾਨੂੰ ਅਸੀਂ ਅਵੇਅਰ ਤੇ ਸਾਰੇ ਸਾਡੇ ਬੱਚਿਆਂ ਦੇ ਪੋਸਟਰ ਚੱਕੇ ਆ ਨਾਬਨਵਾਸੀਆਂ ਨੂੰ ਅਵੇਅਰ ਕਰਨ ਵਾਸਤੇ ਵੀ ਤੁਸੀਂ ਜਿਹੜਾ ਕਚਰਾ ਦਾ ਵੀ ਉਦਸ਼ਮੀ ਦੇ ਵਿੱਚ ਪਾ ਸਰਕਾਰਾਂ ਕਹਿੰਦੀਆਂ ਕੁਝ ਨਹੀਂ ਕਰ ਸਕਦੇ ਆ ਸਾਲੋਂ ਵੀ ਨਾਲ ਕਰਨਾ ਪਊ। ਅਸੀਂ ਪਹਿਲਾਂ ਤੁਹਾਨੂੰ ਦੱਸ ਕਰਦੇ ਆ ਜੀ ਸ਼ਾਹੀ ਪਰਿਵਾਰ ਦਾ ਨਾਬਾ ਫਿਜ਼ੀਕਲ ਅਕੈਡਮੀ ਨਾਬਾ ਤੇ ਨਿਊ ਇੰਡੀਅਨ ਪਬਲਿਕ ਸੀਨੀਅਰਸ ਕੰਡਲਿਸ ਕੋ ਨਾਬਾ ਨੇ ਪਹਿਲ ਕੀਤੀ ਆ ਜੀ ਸਵੇਰੇ 7:30 ਵਜੇ ਤੋਂ ਇਸ ਮੋਮੈਂਟ ਦਾ ਅਸੀਂ ਹਿੱਸਾ ਬਣਿਆ ਹੋਇਆ ਤੇ ਸਾਨੂੰ ਖੁਸ਼ੀ ਆ ਵੀ ਇਹ ਚੀਜ਼ਾਂ ਭਾਵੇਂ ਬਹੁਤ ਚਿਰ ਪਹਿਲਾਂ ਸ਼ੁਰੂ ਹੋਣੀਆਂ ਚਾਹੀਦੀਆਂ ਸੀਗੀਆਂ ਪਰ ਜਦੋਂ ਦੇ ਇਹ ਆਪਣੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੋਂਦ ਵਿੱਚ ਆਈ ਆ ਤੇ ਸ਼ਾਹੀ ਪਰਿਵਾਰ ਆ ਜਿਹੜਾ ਐਕਟਿਵ ਹੋਇਆ ਜੀ ਤਾਂ ਨਾਬਾ ਦੀ ਜਿਹੜੀ ਰੂਪਰੇਖਾ ਉਹ ਬਦਲ ਰਹੀ ਹੈ। ਇਹ ਜਦ ਅਸੀਂ ਆਪਣੇ ਮਨੋਂ ਵੀ ਚਾਹੁੰਦੇ ਸੀ ਵੀ ਕੋਈ ਇਸ ਤਰ੍ਹਾਂ ਦੀ ਲਹਿਰ ਬਣੇ ਤੇ ਅਸੀਂ ਉਹਦਾ ਹਿੱਸਾ ਬਣੀਏ ਧੰਨਵਾਦ ਕਰਦੇ ਆਂ ਸ਼ਾਹੀ ਪਰਿਵਾਰ ਦਾ ਅਸੀਂ ਇਸ ਰਿਆਸੀ ਸਾਹਿਬ ਦੇ ਵਾਸੀ ਹੋਣ ਦਾ ਭਾਗਾਂ ਵਾਲੇ ਸਮਝਦੇ ਆਂ ਬੜਾ ਬਹੁਤ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਦੇ ਵਿੱਚ ਜਦੋਂ ਵੀ ਦਿਨ ਰਾਤ ਕਦੇ ਸਾਨੂੰ ਇਸ ਤਰ੍ਹਾਂ ਦਾ ਸਨੇਹਾ ਲੱਗੂਗਾ ਅਸੀਂ ਨਵਾਂ ਫਿਜ਼ੀਕਲ ਅਕੈਡਮੀ ਤੇ ਨਿਊ ਇੰਡੀਅਨ ਪਬਲਿਕ ਸਕੂਲਸ ਕਨ ਵੀ ਸਕੂਲ ਇਹ ਦੋਨੇ ਜਿਹੜੀਆਂ ਸੰਸਥਾਵਾਂ ਨੇ ਇਹ ਹਾਜ਼ਰ ਹੋਣਗੀਆਂ ਜੀ ਜਿਵੇਂ ਪਹਿਲਾਂ ਆਮ ਪਾਰਟੀ ਤੋਂ ਪਹਿਲਾਂ ਜਦੋਂ ਕਾਂਗਰਸ ਸਰਕਾਰ ਦੀ ਹੋਰ ਸਰਕਾਰیں ਦੇ ਆਏ ਜਿਹੜਾ ਢੇਰ ਲੱਗੇ ਹੁੰਦੇ ਦੇ ਕਾਰਨ ਕੇ ਸੁਵਾਬਦਹ ਕਰਦਗੇ ਨਾਲ ਹੁੰਦਾ ਸੀ ਉਸ ਤੋਂ ਬਾਅਦ ਜਦੋਂ ਸਰਕਾਰ ਆ ਗਿਆ ਕਿੰਨਾ ਚੰਗਾ ਹੋਇਆ ਸਰ ਇੰਪਰੂਵਮੈਂਟ ਹੋਈ ਆ ਸਰ ਅਸਲ 'ਚ ਢੇਰ ਤਾਂ ਹੁਣ ਵੀ ਲੱਗ ਜਾਂਦੇ ਨੇ ਪਰ ਇਹ ਜਿਹੜੇ ਹੁਣ ਪ੍ਰਸ਼ਾਸਨ ਨਾਲ ਜਾਂ ਆਪਣੀ ਜਿਹੜੀ ਨਗਰ ਕਮੇਟੀ ਹੈ ਜੀ ਇਹ ਹੁਣ ਚੱਕੀ ਜਾਂਦੇ ਨੇ ਲੋਕ ਨਹੀਂ ਹਟਦੇ ਲੋਕਾਂ ਨੇ ਤਾਂ ਲੋਕਾਂ ਦਾ ਸੁਭਾਅ ਬਣ ਗਿਆ ਜੀ ਵੀ ਅਸੀਂ ਆਪਣੇ ਘਰ ਤੋਂ ਕੂੜਾ ਬਾਹਰ ਕਿਤੇ ਹੋਰ ਜਿੱਥੇ ਮਰਜ਼ੀ ਸਿੱਟ ਦਈਏ ਪਰ ਪਹਿਲੀਆਂ ਸਰਕਾਰਾਂ ਇਹਨਾਂ ਨੂੰ ਚੱਕਣ ਦੀ ਕੋਸ਼ਿਸ਼ ਨਹੀਂ ਕੀਤੀ ਜੀ ਇਹ ਸਰਕਾਰ ਨੇ ਬਹੁਤ ਵੱਡਾ ਪ੍ਰਾਲਾ ਸਫਾਈ ਨੂੰ ਲੈ ਕੇ ਵੀ ਕੀਤਾ ਜੀ ਪਾਣੀ ਦੀ ਨਿਕਾਸੀ ਵਾਸਤੇ ਵੀ ਕੀਤਾ ਤਾਂ ਚਲੋ ਸਮਾਂ ਲੱਗਦਾ ਹੈ ਹਜੇ ਸਰਕਾਰ ਦਾ ਸਮਾਂ ਥੋੜਾ ਜੀ ਐਮਐਲਏ ਸਾਹਿਬ ਬਹੁਤ ਸੋਹਣਾ ਕੰਮ ਕਰ ਰਹੇ ਨੇ ਜੀ ਤੇ ਸਾਨੂੰ ਸਾਰੇ ਨਾਗਰਿਕਾਂ ਨੂੰ ਵੀ ਪ੍ਰਾਨ ਕਰਨਾ ਚਾਹੀਦਾ ਵੀ ਅਸੀਂ ਸਰਕਾਰ ਦਾ ਸਹਿਯੋਗ ਕਰੀਏ